ਅੱਜ ਮੈਂ ਤੁਹਾਨੂੰ ਉਹ ਘਰ ਦਿਖਾਵਣ ਲੱਗਾ ਜੋ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦਾ ਏ, ਪਰ ਗੱਲ ਸਿਰਫ਼ ਇਮਾਰਤ ਦੀ ਨਹੀਂ, ਯਾਦਾਂ ਤੇ ਪੰਜਾਬ ਦੀ ਰੂਹ ਦੀ ਗੱਲ ਹੈ।
ਇਹ ਹਵੇਲੀ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਬਣੀ ਸੀ। ਜ਼ਮਾਨਾ ਬਦਲਦਾ ਰਿਹਾ, ਲੋਕ ਬਦਲਦੇ ਰਹੇ, ਪਰ ਇਹ ਘਰ ਅੱਜ ਵੀ ਕਹਾਣੀ ਸੁਣਾ ਰਿਹਾ ਹੈ। ਪੰਜਾਬ ਕਦੀ ਹਾਰ ਨਹੀਂ ਮੰਨਦਾ, ਇਹ ਇਸ ਨੇ ਵੀ ਸਾਬਤ ਕੀਤਾ ਹੈ। ਪੰਜਾਬ ਦੀ ਤਰ੍ਹਾਂ ਹਿੱਕ ਤਾਣ ਕੇ ਖੜ੍ਹੀ ਹੈ ਹਾਲਾਤਾਂ ਦੇ ਨਾਲ। ਔਰ ਇਹ ਦੇਖੋ ਜੀ, ਅੰਦਰ ਤੁਹਾਨੂੰ ਦਿਖਾ ਰਹੇ ਹਾਂ ਕਿ ਗਾਰੇ ਨਾਲ ਚੁਣਾਈ ਹੋਈ ਹੈ, ਠੀਕ ਹੈ। ਔਰ ਇਹ ਦੇਖੋ, ਸਾਰਾ ਉੱਤੇ ਸੀਮਟ ਨਾਲ ਫਿਰ ਕੀਤਾ ਗਿਆ ਸੀ ਪਲਸਤਰ ਵਗੈਰਾ। ਔਰ ਇਹ ਦੇਖੋ ਜੀ, ਤੁਹਾਨੂੰ ਇਹ ਸਾਹਮਣੇ ਕਮਰਾ, ਇਸ ਕਮਰੇ ਦਾ ਹੁਣ ਤੁਹਾਨੂੰ ਅੰਦਰ ਦਾ ਏਰੀਆ ਵੀ ਦਿਖਾਉਂਦੇ ਹਾਂ। ਪਹਿਲੇ ਬਾਹਰੋਂ ਚੈੱਕ ਕਰੋ ਜੀ। ਦਰਵਾਜ਼ੇ ਦੇ ਨਾਲ ਦੀਵਾ ਜਲਾਉਣ ਵਾਸਤੇ ਇੱਕ ਜਗ੍ਹਾ ਵੀ ਬਣੀ ਹੋਈ ਹੈ ਦੀਵੇ ਵਾਸਤੇ। ਔਰ ਇਹ ਦੇਖੋ ਜੀ, ਅੰਦਰ ਦਾ ਏਰੀਆ ਫੁੱਲ ਖਸਤਾ ਹਾਲਤ 'ਚ ਹੋ ਚੁੱਕੀ ਹੈ, ਲੇਕਿਨ ਹਿੱਕ ਤਾਣ ਕੇ ਖੜ੍ਹੀ ਹੈ। ਇਹ ਇਮਾਰਤਾਂ ਫੁੱਲ ਕਹਾਣੀਆਂ ਨੇ, ਇਹਨਾਂ ਨੂੰ ਮਹਿਸੂਸ ਕਰੋ ਤੇ ਅਹਿਸਾਸ ਜਾਗਦੇ ਨੇ। ਇਹ ਘਰ ਬਾਬਾ ਸੁੱਚਾ ਸਿੰਘ ਦਾ ਹੈ, ਲੇਕਿਨ ਹੁਣ ਇੱਥੇ ਜਿਨ੍ਹਾਂ ਨੇ ਜ਼ਮੀਨ ਖਰੀਦੀ ਸੀ, ਜਿਨ੍ਹਾਂ ਨੂੰ ਅਲਾਟ ਹੋਈ ਸੀ, ਉਹ ਇੱਥੇ ਆਬਾਦ ਨੇ। ਔਰ ਇਹ ਵੇਖੋ ਜੀ, ਫੁੱਲ ਖਸਤਾ ਹੋ ਚੁੱਕੇ ਨੇ ਇਸ ਸਾਈਡ ਵਾਲੇ ਕਮਰੇ, ਫੁੱਲ ਟੁੱਟ ਫੁੱਟ ਦਾ ਹੁਣ ਸ਼ਿਕਾਰ ਹੋ ਚੁੱਕੀ ਹੈ ਇਹ ਹਵੇਲੀ, ਦਿਨ ਬ ਦਿਨ ਢਲਦੀ ਜਾ ਰਹੀ ਹੈ। ਇਸ ਤਰ੍ਹਾਂ ਦੇ ਘਰ ਸਿਰਫ ਪੁਰਾਣੀਆਂ ਇਮਾਰਤਾਂ ਨਹੀਂ, ਇਹ ਗਵਾਹ ਨੇ ਉਸ ਗੁਜ਼ਰੇ ਹੋਏ ਦੌਰ ਦੀਆਂ, ਜਦੋਂ ਸਰਹੱਦਾਂ ਬਦਲੀਆਂ, ਲੋਕ ਬਦਲ ਗਏ, ਪਰ ਯਾਦਾਂ ਨਹੀਂ ਬਦਲੀਆਂ। ਇਹ ਉਸ ਚੀਜ਼ ਦੀ ਗਵਾਹ ਨੇ। ਚਾਹੇ ਮੁਲਕ ਬਦਲ ਜਾਣ, ਲੋਕ ਬਦਲ ਜਾਣ, ਸਰਹੱਦਾਂ ਬਦਲ ਜਾਣ, ਲੇਕਿਨ ਯਾਦਾਂ ਨਹੀਂ ਬਦਲਦੀਆਂ। ਜਿਸ ਜਗ੍ਹਾ ਨਾਲ ਯਾਦਾਂ ਜੁੜੀਆਂ ਹੋਣ, ਉਹ ਯਾਦਾਂ ਨਹੀਂ ਬਦਲਦੀਆਂ। ਇਹ ਉਹਨਾਂ ਲੋਕਾਂ ਦਾ ਸਬਰ ਹੈ ਜੋ ਇਹਨਾਂ ਇਮਾਰਤਾਂ ਨੂੰ ਛੱਡ ਕੇ ਸੰਤਾਲੀ ਵੇਲੇ ਤਾਰੋਂ ਪਾਰ ਚਲੇ ਗਏ। ਹਵਾ ਇਸ ਦੇ ਅੰਦਰੋਂ ਗੁਜ਼ਰਦੀ ਹੈ ਤੇ ਉਸ ਦੇ ਨਾਲ ਮਿੱਟੀ ਦੀ ਖੁਸ਼ਬੂ ਆਉਂਦੀ ਹੈ। ਸਾਲਾਂ ਪੁਰਾਣੀ ਸਾਹਵਾਂ ਦੀ ਗਰਮੀ ਮਹਿਸੂਸ ਹੁੰਦੀ ਹੈ, ਜਿਵੇਂ ਇਹ ਇਮਾਰਤ ਆਖਦੀ ਹੈ ਕਿ ਮੈਨੂੰ ਉਹਨਾਂ ਲੋਕਾਂ ਨੂੰ ਮਿਲਾਓ, ਮੈਂ ਉਹਨਾਂ ਲੋਕਾਂ ਦੀ ਯਾਦ ਹਾਂ ਜਿਨ੍ਹਾਂ ਇੱਥੇ ਵਕਤ ਗੁਜ਼ਾਰਿਆ, ਮਗਰ ਕਹਾਣੀ ਹਾਲੇ ਬਾਕੀ ਹੈ। ਤੇ ਇਹ ਜੇ ਘਰ ਦਾ ਪਿਛਲਾ ਏਰੀਆ, ਬੈਕ ਸਾਈਡ ਵਾਲਾ।
ਇਹ ਇਮਾਰਤ ਵੀ ਫੌਜਾ ਸਿੰਘ ਵਾਂਗੂ ਮਜ਼ਬੂਤ ਹੈ। ਓਕੇ ਜੀ ਦੋਸਤੋ, ਮਿਲਦੇ ਹਾਂ ਨੈਕਸਟ ਵਲੌਗ ਵਿੱਚ। ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਬਹੁਤ ਸ਼ੁਕਰੀਆ।